ਹਾਂਜੀ ਬਾਬਿਓ, ਕੀ ਹਾਲ ਨੇ ਜੀ ਸਾਰੇ ਭਰਾਵਾਂ ਦੇ? ਹੋਰ ਬਾਈ ਠੀਕ ਠਾਕ ਹੋ? ਹੋਰ ਭਰਾ ਜਾਨਵਰ ਜੂਨਵਰ ਕਾਇਮ ਸਾਰੇ ਵੀਰਾਂ ਦੇ? ਤੇ ਬਾਕੀ ਬਾਈ ਜੀ ਕਰੋ ਚੈੱਕ, ਬੈਠੇ ਆ ਆਪਣੀ ਛੱਤ ਤੇ, ਠੀਕ ਆ? ਕਰੋ ਚੈੱਕ ਵਿਊ ਕਿਵੇਂ ਦਾ ਆ ਰਿਹਾ। ਤੇ ਬਾਕੀ ਆ ਇੱਧਰ ਆਪਣਾ ਭਰਾ ਬੈਠਾ ਹੋਇਆ, ਜਾਣਦੇ ਹੀ ਹੋਵੋਗੇ ਤੁਸੀਂ। ਆ ਬਾਈ ਕੀ ਹਾਲ ਆ?
ਵਧੀਆ।
ਵਧੀਆ ਐਨ ਪੂਰਾ, ਮਗਰੋਂ ਸਕੋਰ ਪੈ ਰਹੀ ਆ।
ਓਕੇ।
ਤੇ ਬਾਈ ਜੀ ਅੱਜ ਆਪਾਂ ਆਪਣੇ ਸੀਲ ਕਬੂਤਰਾਂ ਜਿਹੜੇ ਕੱਢਣੇ ਨੇ ਆਪਾਂ ਉਹਨਾਂ ਦੇ ਰੰਗ ਲਾਉਣੇ ਆ ਬਾਈ, ਤੇ ਦਿਖਾਉਣੇ ਆ ਬਾਈ ਤੁਹਾਨੂੰ ਕੀ ਬਣਦਾ ਕੀ ਨਾ। ਤੇ ਆਪਣਾ ਇੱਕ ਬੱਚਾ ਵੀ ਬਾਹਰ ਆ ਵੀਰੇ, ਅੱਜ ਤੀਜਾ ਦਿਨ ਹੋ ਚੱਲਿਆ ਕਿ ਚੌਥਾ?
ਤੀਜਾ।
ਤੀਜਾ ਦਿਨ ਹੋ ਚੱਲਿਆ। ਭੈਣ ਦਾ ਯਾਰ ਅੜੀ ਬਹੁਤ ਦਿਖਾਉਂਦਾ ਆ ਗਿਆ, ਤੁਹਾਨੂੰ ਦਿਖਾਉਣਾ ਇੱਕ ਮਿੰਟ ਮੈਂ ਬੈਕ ਕੈਮਰਾ ਕਰਕੇ।
ਆ ਗਿਆ।
ਹਾਂਜੀ ਜੋਬਰੋ, ਤੇ ਕਰੋ ਚੈੱਕ ਬਾਈ, ਆਹ ਬੱਚਾ ਆਪਣਾ ਹਰਾ ਸਾਤਾ, ਗੁਲਾਬੀ ਡੂਸਾ, ਗੁਲਾਬੀ ਟੌਰੀ, ਕਰੋ ਚੈੱਕ। ਇਹ ਆ ਜਾਂਦਾ ਬਾਈ ਮਗਰ, ਸਾਨੂੰ ਤੀਜਾ ਦਿਨ ਹੋ ਚੱਲਿਆ ਆਉਂਦਾ ਘਰ ਤੇ, ਠੀਕ ਆ? ਤੇ ਵਗ ਜਾਂਦਾ। ਇੱਕ ਮਿੰਟ ਫੋਕਸ ਕਰ ਬਾਈ। ਲਓ ਜੀ ਉਹ ਜਾਂਦਾ, ਠੀਕ ਆ? ਭੁੱਖਣ ਬਹਾਨਾ ਵੀਰੇ ਉਤਰਨ ਦਾ, ਠੀਕ ਆ? ਹੁਣ ਦੇਖਦਾ ਬਾਈ ਇਹਦਾ ਵੀ ਦੇਖਦਾ ਝੱਟ ਵੀ ਸਾਲਾ ਆਊਗਾ ਘਰੇ ਕਿ ਨਾ। ਬਾਕੀ ਆ ਫਿਰ ਰਹੇ ਨੇ ਆਪਣੇ ਚੋਬਰ ਮਸਤੀਆਂ ਮਾਰਦੇ, ਕਰੋ ਚੈੱਕ ਜਾਨਵਰ, ਠੀਕ ਹੈ? ਤੇ ਬਾਈ ਬਾਹਲੇ ਚੰਗੇ ਤਾਂ ਹੈ ਨਹੀਂ, ਸੀਲੇ ਨੇ ਵੀਰੇ ਸਾਡੇ ਲਵੇ ਦਾ, ਸੀਲੇ ਸੀਲੇ ਸਾਡੇ ਤੀਹ ਤੀਹ ਪੈਂਤੀ ਪੈਂਤੀ ਮਿੰਟ ਮਾਰਦੇ ਨੇ। ਬਾਕੀ ਕਰ ਲਓ ਚੈੱਕ ਵੀਰੇ, ਆਹ ਪਏ ਨੇ ਘਰ ਦੇ ਪੱਠੇ ਕਢਾਏ ਵੇ ਨੇ ਕੁਛ, ਆਹ ਕਾਲੇ ਗੁਲੇ ਹੋਰ ਪੀਲੇ ਪੂਲੇ ਜੇ, ਤੇ ਬਾਹਲਾ ਆਪਾਂ ਨਹੀਂ ਦਿਖਾਉਂਦੇ ਹਨਾ। ਤੇ ਸੈੱਟ ਤਿਆਰ ਕਰ ਰਿਹਾ, ਤੇ ਅੰਦਰ ਪਏ ਨੇ ਬਾਈ ਚਾਰ ਪੰਜ ਕਬੂਤਰ ਜਿਹੜੇ ਕੱਢਣੇ ਨੇ ਆਪਾਂ, ਤੇ ਉਹਨਾਂ ਦੇ ਰੰਗ ਲਾਵਾਂਗੇ ਬਾਈ, ਦਿਖਾਉਣੇ ਆ ਬਾਕੀ ਤੁਹਾਨੂੰ। ਆਹ ਕਰੋ ਚੈੱਕ ਵੀਰੇ ਮਸਤੀਆਂ, ਠੀਕ ਨਹੀਂ ਗੱਲ? ਤੇ ਮਾੜਾ ਜਿਹਾ ਰੰਗ ਕੱਢ ਲਈਏ ਫਿਰ ਦੇਖਦੇ ਆ, ਦਿਖਾਉਣਾ ਬਾਈ। ਤੇ ਉਹ ਚੋਬਰ ਕੱਢ ਰਹੀ ਰੰਗ, ਕਰੋ ਚੈੱਕ। ਹਾਂ ਬਾਈ ਮਿਲ ਗਿਆ। ਹਾਂ ਬਾਈ ਦਿਖਾ ਬਾਈ ਰੰਗ, ਕਿਹੜਾ ਕਿਹੜਾ ਰੰਗ ਲਾਉਣਾ ਬਾਈ ਆਪਾਂ? ਹੈਂ?
ਗੁਲਾਬੀ ਤੇ ਹਰਾ।
ਹਰਾ। ਯੈਸ ਬੇਬੀ। ਚੱਲ ਬਾਈ ਹੁਣ ਦਿਖਾਉਣੇ ਆ ਭਰਾ ਤੁਹਾਨੂੰ, ਮਾੜਾ ਜਿਹਾ ਕਬੂਤਰ ਕੱਢ ਲਈਏ ਅਸੀਂ ਦੇਖ ਕੇ ਜੇ, ਫਿਰ ਦਿਖਾਉਣਾ ਬਾਈ। ਇੱਕ ਤਾਂ ਉਹ ਬੈਠਾ ਹੋਣਾ ਮੂਹਰੇ, ਉਹ ਕਾਲਾ ਚੀਨਾ, ਕਰੋ ਚੈੱਕ। ਆਹ ਕਾਲਾ ਚੀਨੇ ਤੇ ਕਾਲਾ ਚੀਨਾ ਹੀ ਗੁੜ ਕਰਿਆ ਮਗਰ, ਠੀਕ ਹੈ? ਜਿਹੜਾ ਆਪਾਂ ਜੋਤ ਜਲਾਲਪੁਰ ਭਰਾ ਤੋਂ ਲਿਆਏ ਸੀਗਾ ਉਹ ਕਾਲਾ ਚੀਨਾ ਵੀਰੇ ਗਿੱਝ ਗਿਆ ਇਹ ਆਪਣੇ ਲਵੇ, ਇਹਦਾ ਭਰਾ ਗਿੱਝਿਆ ਨਹੀਂ ਹੈਗਾ, ਉਹ ਛੱਡਿਆ ਨਹੀਂ ਹੈਗਾ, ਇਹ ਤਾਂ ਸਾਡੇ ਤੋਂ ਧੱਕੇ ਨਾਲ ਛੁੱਟ ਗਿਆ ਸੀ ਸਾਲਾ। ਪਰ ਇੱਕ ਦਿਹਾੜੀ ਸਾਰੀ ਉੱਡੀ, ਫਿਰ ਅਗਲੇ ਦਿਨ ਬਾਰਾਂ ਵਜੇ ਤੱਕ ਉੱਡ ਕੇ ਆਪੇ ਛਤਰੀ ਤੇ ਆ ਗਿਆ ਸੀ। ਤੇ ਬਾਕੀ ਬਈ ਆ ਪੀਲੀ ਤਹਿ ਲਾਤੀ ਆਪਾਂ, ਕਰੋ ਚੈੱਕ ਕਿਵੇਂ ਲੱਗ ਰਹੀ ਆ। ਦਿਖਾਈ ਬਾਈ ਛਤਰੀ ਜਾ ਕੇ ਮੜੀ। ਲਓ ਜੀ ਪੀਲੀ ਤਹਿ ਬਾਈ, ਕਰੋ ਚੈੱਕ ਕਿਵੇਂ ਦੀ ਆ, ਕਮੈਂਟ ਕਰਕੇ ਜਰੂਰ ਦੱਸਿਓ ਵੀਰੇ ਕਿਵੇਂ ਲੱਗ ਰਹੀ ਆ ਨਾ। ਤੇ ਰੱਖ ਦੇ ਬਾਈ ਚੋਬਰਾ। ਹਾਂਜੀ ਹੁਣ ਕੱਢਦੇ ਆ ਕਬੂਤਰ ਬਾਈ, ਬਾਕੀ ਤੁਹਾਨੂੰ ਦਿਖਾਉਣਾ ਭਰਾ ਮੈਂ, ਠੀਕ ਆ? ਤੇ ਬਾਕੀ ਵੀਡੀਓ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ, ਤੇ ਭਰਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਵੀਰੇ ਸਾਰੀ ਦੇਖਿਆ ਕਰੋ ਹਨਾ, ਪਤਾ ਲੱਗੇ ਮਾੜਾ ਮੋਟਾ ਕੁਛ। ਚਲੋ ਬਾਹਲੀ ਨੌਲੇਜ ਤਾਂ ਹੈ ਨਹੀਂ, ਫਿਰ ਵੀ ਜਿਹੜੇ ਭਰਾ ਨਵੇਂ ਨੇ ਉਹਨਾਂ ਨੂੰ ਪਤਾ ਲੱਗਦਾ। ਤੇ ਆਪਾਂ ਰੰਗ ਵੀ ਦੱਸਾਂਗੇ ਬਾਈ ਕਿਵੇਂ ਬਣਦਾ ਕਿਵੇਂ ਨਾ, ਠੀਕ ਆ? ਤੇ ਮੈਂ ਲਿਆਵਾਂ ਕਬੂਤਰ ਬਾਈ ਕੱਢ ਕੇ, ਫਿਰ ਲਾਈਏ ਰੰਗ, ਫਿਰ ਦਿਖਾਉਣਾ ਬਾਈ ਤੁਹਾਨੂੰ। ਤੇ ਕਬੂਤਰ ਲਿਆਏ ਬਾਈ ਆਪਾਂ ਪਾ ਕੇ ਪਿੰਜਰੇ 'ਚ, ਤੇ ਪਿੰਜਰੇ ਨੂੰ ਬਾਈ ਜਰ ਨਹੀਂ ਲੱਗੀ ਵੀ, ਕਈ ਭਰਾ ਕਮੈਂਟ ਕਰਦੇ ਪਿੰਜਰੇ ਨੂੰ ਜਰ ਲੱਗੀ ਵੀ ਆ, ਜਰ ਨਹੀਂ ਲੱਗੀ ਵੀਰੇ, ਕੌਫੀ ਰੰਗ ਦਾ ਕਲਰ ਫੇਰਿਆ ਹੋਇਆ ਵੀਰੇ, ਕਰ ਲਓ ਚੈੱਕ। ਇੱਕ ਆਪਣਾ ਰੱਤਾ ਹੋ ਗਿਆ ਬਾਈ, ਕਾਲਾ ਚੀਨਾ ਹੋ ਗਿਆ, ਸ਼ਾਹ ਅੱਖੇ ਹੋ ਗਏ ਦੋ ਬਾਈ, ਇੱਕ ਆ ਸ਼ਾਹ ਅੱਖਾ ਕਬੂਤਰ, ਸ਼ਾਹ ਅੱਖੀ ਕਬੂਤਰੀ ਬਾਈ। ਦਿਖਾਉਣੇ ਆ ਭਰਾ ਤੁਹਾਨੂੰ ਫੜ ਕੇ। ਤੇ ਰੰਗ ਖੋਲ ਬਾਈ ਚੋਬਰਾ।
ਫੁੱਦੂ ਦਲੈਵਲੀ ਹੋ ਗਈ ਬਾਈ, ਕਰ ਲਓ ਚੈੱਕ। ਹੈ ਓਏ ਫੁੱਦੂ ਦਲੈਵਲੀ ਹੋ ਗਈ, ਐਂ ਹੁੰਦੀ ਹੁੰਦੀ ਆ ਬਾਈ ਫੁੱਦੂ ਦਲੈਵਲੀ ਦਾ।
ਹੋਰ ਲੈ
ਇਹ ਇਹ ਉਹ ਆ ਗਿਆ ਬਈ ਆਪਣਾ ਬੱਚਾ, ਉਹ ਆਉਂਦਾ, ਕਰੋ ਚੈੱਕ। ਆ ਮੂਰਲਾ ਠੱਪੇ ਮਾਰਦਾ ਭੈਣ ਦਾ ਯਾਰ, ਕਰੋ ਚੈੱਕ। ਇਹ ਹਾਂ
ਰੰਗ ਲੱਗ ਯਾਰ ਜਿਵੇਂ ਕਬੂਤਰ ਫੜੂ। ਓਏ ਉਮਰ ਉੱਡ ਗਿਆ,
ਹਾਂ ਅੱਛਾ ਇੱਕ ਮਿੰਟ ਬਾਈ ਜੀ ਕਰਦੇ ਆ। ਆਹ ਬੱਚਾ ਆ ਗਿਆ ਬਾਈ ਸਾਡਾ, ਆ ਗਿਆ ਬਸ ਠੀਕ ਆ, ਕੋਈ ਨਾ ਆਪੇ ਆਜੂ।
ਆ ਗਿਆ।
ਆ ਗਿਆ ਬੱਚਾ, ਕਰਦਾ ਬਾਈ। ਹਾਂ ਓਏ ਹਾਂ ਹਾਂ ਕਰਦਾ ਕਰਦਾ ਕਰਦਾ। ਇੱਕ ਮਿੰਟ ਵੀਰੇ, ਮੈਂ ਤਾਂ ਹੋਏ ਬਾਈ
ਉਹ ਕੀ ਪਤਾ ਹਰੀ ਛਤਰੀ ਤੇ ਲੱਗਿਆ ਹੋਵੇ,
ਐਡਾ ਕਿੱਥੇ ਹਰੀ ਛਤਰੀ ਵਾਲਾ। ਹਰੀ ਛਤਰੀ ਲਾ ਕੇ ਦੇਖ ਲੈ, ਕੀ ਪਤਾ ਆ ਜਾਵੇ ਸਾਲਾ ਛਤਰੀ ਕਰਕੇ ਨਾ ਆਉਂਦਾ ਹੋਵੇ। ਹੈ
ਹੱਕਾ ਮਾਰ ਰਿਹਾ ਕੋਈ।
ਉਹਨਾਂ ਨੂੰ ਕਰ ਲੈ ਢਿੱਡ ਕਰਨਾ ਆਪਾਂ ਇਹਦਾ। ਕਰੋ ਚੈੱਕ ਬਾਈ, ਉਹਨਾਂ ਨੂੰ ਘੁਮਾ ਜਾਣਾ। ਲੈ ਬਾਈ ਕੈਮਰਾਮੈਨ ਹੈ ਨਹੀਂ ਯਾਰ ਸਾਡੇ ਲਈ, ਦੋ ਜਾਣੇ ਆ, ਬਾਕੀ ਆਪਦੇ ਹਿਸਾਬ ਜੇ ਨਾਲ ਉਹ ਕਰ ਲਿਓ ਨਾ ਐਡਜਸਟ ਭਰਾ ਮੇਰਿਓ, ਠੀਕ ਆ। ਤੇ
ਝਾਲਰ ਬਣਾ ਰਹੇ ਸੀ।
ਝਾਲਰ ਵੀ ਲਾਉਣੇ ਬਾਈ, ਝਾਲਰ ਤੇ ਰੰਗ ਲਾਉਣਾ ਜੀ ਇਹਦੇ। ਕਰ ਲਓ ਚੈੱਕ ਵੀਰੇ, ਗੂੜਾ ਲਾਉਣਾ ਆਪਾਂ ਨੇ ਰੰਗ ਵੀ ਪਿੰਡ ਵਾਲਾ ਕੋਈ ਕਹਿ ਨਾ ਸਕੇ ਹਨਾ, ਗੂੜਾ ਲਾਵੇ ਯਾਰ ਜਿਹੜਾ ਲਾਉਣਾ ਰੰਗ।
ਹੂੰ
ਦੇਖ ਕਰੋ ਚੈੱਕ ਕਿਵੇਂ ਲੱਗਣ ਡਿਆ ਢਿੱਡ ਬਾਈ। ਲਓ ਜੀ ਠੀਕ ਆ, ਆ ਹੋ ਗਿਆ ਢਿੱਡ ਬਾਈ। ਬਾਕੀ ਮਾਰ ਬਾਈ ਚੋਬਰਾ ਫੂਕ। ਇੱਕ ਮਿੰਟ ਮਾੜਾ ਸਾਹਮਣੇ ਲੈ ਲੈਣਾ ਤੇ ਢਿੱਡ ਦਿਖਾਈ ਕਬੂਤਰੀ ਦਾ। ਇਹ ਹਾਂ ਹਾਂ ਇੱਥੇ
ਖੜ ਜਾ ਦਿਖਾਉਣਾ
ਹਾਂ ਇੱਧਰ ਨੂੰ ਕਰ, ਹਾਂ ਐਂ ਘੁਮਾ, ਅੱਖ ਕਰ ਇਹਦੀ, ਆ ਥੱਲੇ ਕਰ ਕਬੂਤਰੀ ਛਾਂ ਚ। ਹਾਂ ਲਓ ਜੀ ਕਰੋ ਚੈੱਕ ਵੀਰੇ, ਮਾੜਾ ਸੁਕਾ ਵੀਰੇ, ਉਹ ਲਾ ਮਾੜਾ ਜਿਹਾ ਬਿਮਾਰ ਇਹਦੇ ਫੂਕ ਫਾਕ। ਚਲ ਬਾਈ ਸੁਕਾ ਲਈਏ ਅਸੀਂ, ਫਿਰ ਮਿਲਦੇ ਆ ਬਾਈ। ਹਾਂਜੀ ਮਿੱਤਰੋ, ਤੇ ਬਾਈ ਜੀ ਆਹ ਤਾਂ ਸੁੱਕ ਗਈ ਦੀ ਆਪਣਾ ਢਿੱਡ ਦਾ, ਹੁਣ ਇਹਦੀ ਬਿੱਠ ਕਰਦੇ ਆ ਵੀਰੇ ਹਰੀ ਨਾ ਗੁਲਾਬੀ ਬਿੱਠ ਕਰਦਾ ਇੱਕ ਮਿੰਟ।
ਨਹੀਂ ਫੜਾ।
ਹਾਂ ਬਸ ਐਂ ਬੜਾ ਰਹਿ। ਉਹੀ ਕਰੋ ਚੈੱਕ ਵੀਰੇ। ਹਾਂ ਇੱਧਰ ਆਪਣੇ ਚੋਪਰ ਲੜ ਰਹੇ ਆ ਸਾਲੇ, ਕੋਈ ਨਾ ਭੈਣ ਦੇ ਯਾਰ ਤੁਹਾਨੂੰ ਵੀ ਦਿੰਦਾ ਦੱਕੂ ਤਾਂ ਹਨਾ। ਚੰਗੀ ਤਰ੍ਹਾਂ ਫੰਗ ਜੇ ਖੋਲੇ ਦੇ। ਕਬੂਤਰੀ ਵੀ ਕਹਿੰਦੀ ਉਹ ਭੈਣ ਚੋ ਕਿੱਥੇ ਫਸ ਗਿਆ ਸਾਲੇ, ਲੱਤਾਂ ਮਾੜੇ ਜਿਹੇ ਲਵੇ ਲਾ ਕੇ ਰੱਖਦਾ ਤਾਂ ਐਂ ਕਰਤਾ ਜਿਵੇਂ ਘੰਟਾ ਲਾਉਣ ਵਾਲੀ ਹੁੰਦੀ ਆ ਇਹ। ਹੈਂ ਹੂੰ ਹੂੰ ਕੀ ਸਾਲਿਆ।
ਹੂੰ
ਲਓ ਜੀ ਹੁਣ ਸੁਕਾ ਬਾਈ ਇਹਨੂੰ। ਚੱਲ ਇੱਕ ਮਿੰਟ ਵੀਰੇ, ਹੁਣ ਮਿਲਦੇ ਆ ਮਾੜਾ ਜਿਹਾ, ਇੱਕ ਮਿੰਟ ਲਾ ਯਾਰ ਸਾਲਾ। ਮਿੱਤਰੋ ਤੇ ਬਾਈ ਜੀ ਹੁਣ ਇਹਦੀ ਝਾਲਰ ਕਰਦੇ ਆ ਵੀਰੇ ਹਰੀ।
ਛੱਡਾਂਗੇ ਇਹਨੂੰ ਬਾਅਦ ਚ, ਛੱਡ ਕੇ ਦੇਖ
ਨਾ ਨਾ ਛੱਡਣੀ ਨੀ, ਖੁੱਡੇ ਛੱਡਾਂਗੇ ਹੁਣ ਤਾਂ। ਥੱਲੇ ਰੱਖ ਕਬੂਤਰੀ। ਲਓ ਜੀ ਕਰੋ ਚੈੱਕ ਵੀਰੇ ਰੰਗ ਕਿਵੇਂ ਲੱਗਿਆ। ਥੱਲੇ ਰਾ, ਥੱਲੇ ਲਾ ਲਾ ਯਾਰ, ਆਹ ਫੰਗ ਖੰਭ ਥੱਲੇ ਲਾ ਲਾ
ਆਉਂਦੀ ਹੋਣੀ ਇਹ।
ਤੂੰ ਹੀ ਦੂਜਾ ਸਾਲਿਆ, ਇਹਨੂੰ ਲਾਉਣੇ ਨਹੀਂ ਆਉਂਦੇ।
ਥੋੜਾ ਜਿਹਾ ਬੰਦਾ ਦੂਜਾ ਬਾਈ ਸਾਡਾ, ਦੂਜੇ ਤੋਂ ਭਾਵ ਸਮਝਦੇ ਹੋ, ਦੂਜਾ ਨਾ ਕਿਤੇ ਉਹੀ ਨਾ ਦੂਜਾ ਸਮਝ ਲਿਓ।
ਹਾਈ ਫਾਈ।
ਇਹ ਸਾਡਾ ਅਸਤਰ ਆ, ਵਾਹ ਅਸਤਰ ਉਹਨਾਂ ਅਸਤਰ ਵੀ ਨਹੀਂ ਹਲੇ, ਹਲੇ ਹੈਗਾ ਤਾਂ ਚੱਲ ਜਵਾਕ ਆ। ਚੱਲ ਯਾਰ ਗਲਤ ਲੱਗ ਗਈ ਭੈਣ ਚੋ, ਚੱਲ ਕੁਛ ਨਹੀਂ ਹੁੰਦਾ। ਐਡੀ ਕਿਹੜਾ ਨੇ ਫੋਰ ਟਰੈਕਟਰ ਜਿੱਤਣਾ ਹੈਂ ਬਈ, ਐਡਾ ਕਿਹੜਾ ਨੇ ਸਾਲੀ ਨੇ ਫੋਰ ਟਰੈਕਟਰ ਜਿੱਤਣਾ, ਫੋਰ ਟਰੈਕਟਰ ਜਿੱਤਣਾ ਲਵੇ ਇਹਦੇ ਮਾਲਕਾਂ ਕੋਲ ਪੈਸੇ ਹੋਣੇ ਐਂਟਰੀ ਮਾਰਨ ਨੂੰ ਹੈਂ
ਹੂੰ
ਕਿ ਨਹੀਂ ਚੋਬਰਾ?
ਉਹ ਖਾ ਰਿਹਾ ਇਹ, ਉਹਦੇ ਉਹ ਦਿਖਾ ਉਧਰ।
ਹੂੰ ਕੀ ਹੋ ਗਿਆ? ਓਹੋ ਬਾਬੇ ਕਰੋ ਚੈੱਕ ਕੀ ਹੋ ਰਿਹਾ ਭੈਣ ਦੀ ਨਾਲ। ਸੀਲ ਨੇ ਲੱਠੀ ਗਾਲਤੀ ਆ ਸਾਡੀ, ਸਾਡੀ ਜਿਹੜੀ ਲੱਠੀ ਐਨ ਕੱਲੀ ਹੋ ਜਾਂਦੀ ਹੁੰਦੀ ਮੂਹਰੇ ਭੱਜ ਕੇ ਵੀ ਆਓ ਭੈਣ ਦੀ ਲੈਣ ਚਾਲੀ ਮਿੰਟ ਨਹੀਂ ਮੁੜਦੇ, ਉਹ ਗਾਲਤੀ ਆ ਬਾਬੇ ਸੀਲ ਨੇ। ਕਰੋ ਚੈੱਕ, ਕਰੋ ਚੈੱਕ। ਇਹ ਲੈ ਇਹ ਲੈ ਇਹਦਾ ਇਹ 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 ਲੈ ਇਹ ਲੈ ਇਹ ਲੈ ਇਹ ਲੈ ਇਹ ਇਹ ਸੀਲ ਕੋਸ਼ਿਸ਼ ਕਰਦਾ ਹੋਇਆ ਲੱਠੀ ਥੋੜੀ ਚੌੜੀ, ਇਹ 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 ਬਦਾਮੀ ਗਿਆ, ਕਹਿੰਦਾ ਮੈਂ ਵੀ ਲਾਉਂ ਨਜ਼ਾਰਾ। ਇਹ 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 ਚੱਕ ਕਰਤਾ ਹੀ ਕੰਮ, ਹੋ ਗਈ ਮਸਤ। ਓਹੋ ਹੋ ਗਈ ਮਸਤ ਕਹਿੰਦੇ ਮੇਰੇ ਵੀਰੋ। ਇੱਧਰ ਆ ਓਏ, ਗੰਦੀਆਂ ਚੀਜ਼ਾਂ ਹੀ ਦਿਖਾਈ ਦੀਆਂ ਹੁੰਦੀਆਂ। ਲਓ ਜੀ ਬਾਬਿਓ, ਲੈ ਵੀ ਸੁਕਾ ਦੇ ਬਈ ਚੋਬਰਾ। ਐ ਜੋ ਕਬੂਤਰੀ ਤਾਂ ਭੈਣੇ ਕਰਦੀ।
ਵਾਈਬ੍ਰੇਸ਼ਨ ਚੈੱਕ।
ਵਾਈਬ੍ਰੇਸ਼ਨ ਦਾ ਹੀ ਆ ਵੀਰੇ, ਨਸਲ ਰੱਖੀ ਆ, ਨਸਲ ਨਸਲ ਰੱਖੀ ਆ ਬਹਿਣ ਕੇ ਲੱਗੜੇ ਨਸਲ। ਹਾਂ ਬਾਈ ਜੀ, ਮਾੜੀ ਮੋਟੀ ਗਾਲ ਨਿਕਲ ਜਾਂਦੀ ਹੁੰਦੀ ਆ ਤਾਂ ਮਾੜਾ ਜਿਹਾ ਮਾਈਂਡ ਨਾ ਕਰਿਆ ਕਰੋ, ਕਿਉਂਕਿ ਬਾਈ ਪਿੰਡਾਂ ਵਾਲੇ ਰਹਿਣ ਵਾਲਾ ਗਾਲ ਤਾਂ ਥੋੜੀ ਜਿਹੀ ਮੂੰਹ ਤੇ ਜੜੀ ਨੇ। ਉਹ ਸੁਕਾ ਦੇ ਯਾਰ, ਮਾਰ ਲਾ ਫੂਕ ਸਾਲਿਆ, ਫੂਕ ਮੁੱਕ ਗਈ ਹੈਂ ਭੈਣ ਦਾ ਯਾਰ, ਫੂਕ ਮੁੱਕ ਗਈ। ਆ ਗਿਆ ਆਪਣਾ ਬੱਚਾ ਬਾਈ, ਕਰੋ ਚੈੱਕ। ਹਾਂ ਆਉਂਦਾ ਭੜਕਾ ਕਬੂਤਰ, ਉਹ ਭੈਣ ਚੋਰੇ ਸਰਬੀੜਾ ਤੇ ਆ ਆਉਂਦਾ ਬਾਈ, ਕਰੋ ਚੈੱਕ ਬੱਚਾ। ਓਹੋ ਬਾਈ ਯਾਰ ਫੋਕਸ ਕਰ ਭਰਾ ਮੇਰਾ ਤੂੰ।
ਚੱਲ ਇੱਧਰ ਲਾ ਤੂੰ। ਹੋ
ਲਓ ਜੀ ਕਰੋ ਚੈੱਕ ਬੱਚਾ। ਬਾਹਰ ਰੰਗ ਤਾਂ ਲੱਗ ਗਿਆ ਮੇਰੇ ਖੰਡ
ਲੱਗ ਗਿਆ।
ਲੱਗ ਗਿਆ ਰੰਗ ਇਹਨੂੰ, ਖੁੱਡੇ ਖੁੱਡੇ 'ਚ ਛੱਡ ਕੇ ਨਾ ਉਹ ਲਾ ਦੇ।
ਉਹ ਛੱਡਿਆ ਮੈਂ ਗੁੱਡੇ।
ਅੱਛਾ ਹੌਲੀ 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 ਭਾਗ ਜਾ ਜਾਂਦਾ ਬਈ। ਭੈਣ ਦਾ ਯਾਰ ਅੜੀ ਬਹੁਤ ਆਉਂਦਾ ਘਰ ਤੇ ਤਾਂ ਆਉਂਦਾ ਸਾਲਾ, ਬਹਿੰਦਾ ਨਹੀਂ ਗਾ। ਹਾਂ ਬਾ ਉਰਾਂ ਆ ਜਾ, ਇਹਨਾਂ ਦੇ ਲਾਉਣਾ, ਇਹਨਾਂ ਦੇ ਥੋੜਾ ਥੋੜਾ ਲਾਵਾਂਗੇ ਬਾਈ। ਐਂ ਹੁੰਦਾ ਹੁੰਦਾ, ਟੈਨਸ਼ਨ ਕਾਹਨੂੰ ਲੈਣਾ ਮੇਰੇ ਲੇਬੜੇ। ਹਾਂਜੀ ਬਾਬਿਓ, ਤੇ ਆਪਣਾ ਰੱਤਾ ਚੈੱਕ ਕਰੋ ਵੀਰੇ ਕਿਵੇਂ ਲੱਗਿਆ ਰੱਤਾ ਬਈ ਆਪਣਾ। ਕਰ ਲੋ ਸ਼ੌਂਕ ਪੱਲਿਆਂ ਦਾ ਰੱਤੇ ਦੇ, ਠੀਕ ਹੈ ਵੀਰੇ। ਤੇ ਸਰ ਹੋ ਰਿਹਾ ਬਾਈ, ਇੱਕ ਇੱਕ ਖੰਮ ਕੰਨੀ ਰਹਿ ਗਈ ਇਹਦੀ। ਆ ਦੇਖੋ ਆਹ ਆ ਰਹੀ ਆ ਕੰਨੀ, ਬਾਅਦ ਦਾ ਪੰਦਰਾਂ ਦਿਨ ਚ ਸਰ ਹੋ ਜੂਗਾ, ਫਿਰ ਕੱਢਾਂਗੇ ਬਾਈ ਇਹਨਾਂ ਨੂੰ। ਮਾਂ ਚਲੋ ਰੰਗ ਲਾ ਲਈਏ ਵਿਹਲੇ ਆ। ਕਰ ਲੋ ਚੈੱਕ ਰੱਤਾ ਕਿਵੇਂ ਦਾ ਲੱਗਿਆ ਬਾਈ, ਠੀਕ ਹੈ।
ਉੱਥੇ ਕਰੀ ਫੋਟੋ ਖਿੱਚੀ।
ਤੇ ਲੈ ਬਾਈ ਫੋਟੋ ਖਿੱਚ ਦੇ ਘੈਂਟ ਜੀ।
ਉੱਥੇ ਕਰ।
ਖੱਟੀਆਂ ਦਾ ਰੱਤਾ ਬਾਈ।
ਬਹੁਤ ਹੈ।
ਐਂ ਕਰ ਲੈ ਬਈ ਚੋਬਰਾ ਫੜ, ਪੂਸਾ ਕਰੀਏ ਦਾ।
ਹੂੰ, ਲੈ।
ਹਾਂਜੀ ਬਾਈ ਜੀ, ਤੇ ਹੁਣ ਇਹਦੇ ਬਾਈ ਗੁਲਾਬੀ, ਆਪਾਂ ਗੁਲਾਬੀ ਡੰਡਾ ਕਰਦੇ ਆ। ਖੋਲ ਬਾਈ ਥੋੜਾ ਜਿਹਾ ਹੋਰ ਖੋਲ, ਵੰਗ ਖੋਲਾ ਪਾੜ ਦੇ ਭਾਂ ਦੀ ਜਾਂ ਇਹਦੀ ਸਾਲੀ ਲਾਉਂਦੇ ਦੀ। ਲਓ ਬਾਈ ਕਰੋ ਚੈੱਕ, ਗੁਲਾਬੀ ਡੰਡਾ ਵੀਰੇ। ਥੱਲੇ ਰੱਖ ਲਾ ਪੁੱਤਰੀ ਯਾਰ, ਮੇਰੇ ਤੋਂ ਕਬੂਤਰ ਨਹੀਂ ਫੜਿਆ ਜਾਂਦਾ ਯਾਰ। ਲਓ ਬਾਈ ਕਰੋ ਚੈੱਕ ਡੰਡਾ।
ਹੋ
ਸ਼ੀਸ਼ੀ ਨਾ ਡੋਲਦੀ ਤੇ ਗੁਲਾਬੀ ਦਾ ਵੀ ਕੰਮ ਕਰਦੇ। ਹੂੰ
ਹੋ ਗਿਆ।
ਲਓ ਬਾਈ ਆ ਇੱਧਰ ਗੁਲਾਬੀ ਡੰਡਾ ਮਾਰਤਾ ਜੀ, ਪੂਰਾ ਗਾੜਾ ਗੂੜਾ ਸੱਚ। ਠੀਕ ਆ ਬਾਈ। ਤੇ
ਆ ਕੀ ਹੋਇਆ?
ਹੂੰ
ਕੁਛ ਨਹੀਂ।
ਉੱਪਰ ਮਾਰ ਖਾਂਡੇ ਯਾਰ, ਥੱਲੇ ਕਿਉਂ ਫੂਕਾਂ ਮਾਰੀਆਂ? ਰੰਗ ਤੇ ਫੂਕਾਂ ਮਾਰ ਬਸ।
ਹਾਂ ਦੀ ਡਾਂਗ ਇਹਦੀ।
ਲੈ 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 ਦੇਖੀ, ਬਸ ਬਸ ਖੰਭਰਾ ਵੱਟਦੀ ਫੂਕ ਮਾਰ ਕੇ ਵੀ ਚੋਬਰੋ। ਕਹਿੰਦਾ ਰੱਤਾ ਛੱਡਣਾ ਨਹੀਂ ਪੈ, ਰੰਗ ਨਾ ਭਰਨਾ ਕਬੂਤਰ, ਕਿਉਂ ਸੀ ਪਹਿਲੀ ਵਾਰ ਰੰਗ ਲਾ ਰਿਹਾ ਸ਼ੀਲਾ ਦੇ। ਠੀਕ ਨਹੀਂ ਗੱਲ, ਭੈਣ ਹੀ ਕੱਢਦਾ ਇਹਨਾਂ ਦੀ ਰੰਗ ਲਾ ਲਾ, ਟੈਨਸ਼ਨ ਨਾ ਲਓ ਤੁਸੀਂ।
ਸ਼ੀਸ਼ੇ ਡੋਲਦੇ ਉਰੇ ਨਾ।
ਅਸੀਂ ਸ਼ੀਸ਼ੀਆਂ ਡੋਲ ਦਿੰਦੇ ਵੀਰੇ ਚਾਰ ਕਬੂਤਰਾਂ ਦੇ ਰੰਗ ਬਣਾਉਣ ਪਿੱਛੇ। ਕਰੋ ਚੈੱਕ। ਆਈ ਨਹੀਂ ਪਤਾ ਸਾਡਾ ਦਿਮਾਗ ਜਿਹਾ ਖਰਾਬ ਹੋਏ ਭੈਣ ਦੀ ਲੈਣ, ਅਸੀਂ ਲੱਠੇ ਵੀ ਚੱਕ ਦਈਏ, ਲੱਠੇ ਬਾਲਟੀ 'ਚ ਡਬੋ ਡਬੋ ਕੱਢੀ ਜਾਈਏ, ਇਹ ਨਹੀਂ ਕੁਛ ਪਤਾ ਹੁੰਦਾ। ਠੀਕ ਨਹੀਂ ਗੱਲ, ਕੁਛ ਵੀ ਕਰ ਸਕਦੇ ਅਸੀਂ। ਹਾਂ ਹੁਣ ਐ ਨਾ ਕਹਿ ਦਿਓ ਵੀ ਤੁਸੀਂ ਕਿਹੜਾ ਸਟਾਰ ਹੋ, ਅਸੀਂ ਤਾਂ ਚੱਲ ਸਟਾਰ ਨਹੀਂ ਹੈਗੇ ਹਨਾ। ਤੇ ਆ ਜਾ ਬਾਈ ਇਹਨੂੰ ਖੁੱਡੇ ਛੱਡ। ਮੈਨੂੰ ਸ਼ੱਕ ਪੈ ਰਿਹਾ ਵੀ ਉੱਥੇ ਕੋਈ ਜਾਨਵਰ ਆ, ਕਿਉਂਕਿ ਕਬੂਤਰ ਡਰੀ ਜਾਂਦੇ ਨੇ। ਇੱਕ ਮਿੰਟ ਦੇਖੀ ਨਾ ਯਾਰ, ਇੱਧਰ ਤਾਂ ਸੈੱਟ ਆ ਕੰਮ ਨਾ।
ਹੈਗਾ। ਆ ਗਿਆ ਬਾਬੇ।
ਹੂੰ ਨਾ ਯਾਰ, ਇੱਧਰ ਤਾਂ ਸੈੱਟ ਆ। ਆ ਗਿਆ ਬਈ ਆਪਣਾ ਬੱਚਾ, ਚੈੱਕ ਕਰਾ ਬਈ।
ਲੈ ਚੈੱਕ ਤਾਂ ਕਰਾ ਦੇ।
ਹਾਂ ਲਓ ਜੀ ਕਰੋ ਚੈੱਕ ਵੀਰੇ, ਗੁਲਾਬੀ ਡੰਡਾ, ਹਰਾ ਟੂਸਾ, ਇਹ ਟੌਰੀ ਤੇ ਲਾਦਾ ਬਈ ਥੋੜਾ ਜਿਹਾ ਗੁਲਾਬੀ। ਛੱਡੀ ਨਾ ਖੰਡ ਨਾ, ਮੈਂ ਸ਼ੌਂਕ ਕਰਾਉਣਾ, ਮੇਰੀ ਵੀਡੀਓ ਬਣਾ। ਬਾਬਿਓ ਕਰੋ ਚੈੱਕ ਬਾਬੇ, ਰੰਗ ਚੈੱਕ ਕਰੋ। ਟੂਸਾ ਹੋ ਗਿਆ ਬਾਈ ਇਧਰੋਂ ਹਰਾ, ਪਿੱਛੇ ਹੋ ਜਾ ਬੁੱਤਰੀ ਪਿੱਛੇ।
ਹੂੰ।
ਲਓ ਜੀ ਟੂਸਾ ਹੋ ਗਿਆ, ਫੋਟੋ ਖਿੱਚਦੇ ਸਾਈਡ ਤੋਂ।
ਠੀਕ ਆ। ਪੂਸਾ ਹੋ ਗਿਆ ਵੀਰੇ, ਇੱਧਰ ਹੋ ਗਿਆ ਵੀਰੇ ਡੰਡਾ ਗੁਲਾਬੀ, ਠੀਕ ਆ ਭਰਾ ਮੇਰੇ। ਤੇ ਆਹ ਹੋ ਗਈ ਟੌਰੀ ਵੀਰੇ, ਕਰ ਲਓ ਚੈੱਕ, ਠੀਕ ਆ। ਆਹ ਰੱਤਾ ਕਬੂਤਰ ਆ ਛੱਡਦਾ ਪਤਾ। ਲਓ ਬਾਈ ਕਰੋ ਚੈੱਕ, ਠੀਕ ਆ। ਉਹ ਕਬੂਤਰੀ ਵੀ ਦਿਖਾ ਬਾਈ ਜਿਹੜੀ ਉੱਪਰ, ਠੀਕ ਆ ਵੀਰੇ। ਤੇ ਹੁਣ ਹੋਰ ਤੇ ਲਾਉਣਾ ਬਈ, ਉਹ ਕਰਦਾ ਕੰਟੀਨਿਊ। ਹਾਂਜੀ ਬਾਈ ਜੀ, ਤੇ ਆਹ ਕਾਲਾ ਚੀਨਾ ਵੀਰੇ, ਦਿਨ ਮਾਰ ਕੇ ਉਤਰਿਆ ਦੀ ਬਾਈ ਮੇਰੇ ਲਵੇ ਪੂਰਾ। ਦਿਨ ਮਾਰ ਕੇ ਰਾਤ ਨੂੰ ਡਿੱਗਿਆ ਬਾਹਰ, ਰਾਤ ਨੂੰ ਕੰਧਾਂ 'ਚ ਟੱਕਰਾਂ ਮਾਰਦਾ ਫਿਰਦਾ ਸੀਗਾ। ਬੰਦਿਆਂ ਨੂੰ ਪੁੱਛ ਲਓ, ਪਿੰਡ ਨੂੰ ਪੁੱਛ ਲਓ ਵੀ ਕਿਸ ਹਿਸਾਬ ਦਾ ਉੜਿਆ, ਕਿਸ ਹਿਸਾਬ ਦਾ ਨਾ। ਕੰਧਾਂ 'ਚ ਟੱਕਰਾਂ ਮਾਰਦਾ ਫਿਰਦਾ ਸੀਗਾ ਬਾਈ। ਦੂਜੇ ਦਿਨ ਬਾਰਾਂ ਵਜੇ ਤੋਂ ਬਾਰਾਂ ਵਜੇ ਤੱਕ ਉੱਡ ਕੇ ਇੱਕ ਡੇਢ ਵਜੇ ਦੇ ਕਰੀਬ ਬਾਈ ਮੇਰੇ ਛਾਤਰੀ 'ਤੇ ਉਤਰਿਆ ਆਇਆ ਆਪੇ। ਕਰੋ ਚੈੱਕ ਜ਼ੋਰ ਜ਼ੂਰ। ਬਾਕੀ ਇਹਦੇ ਆਪਣੇ ਜੋਤੀ ਜਲਾਲਪੁਰ ਭਰਾ ਨੇ ਲਾਇਆ ਵਾ ਇੱਕ ਰੰਗ, ਇੱਕ ਪਾਸੇ ਆ ਰੰਗ ਵੀਰੇ ਪਤਾ ਨਹੀਂ ਲੱਗਦਾ ਉਹਨਾਂ। ਹੁਣ ਆਪਾਂ ਦੂਜੇ ਪਾਸੇ ਥੋੜ੍ਹਾ ਜਿਹਾ ਕਰ ਦੇਣਾ ਨਾ ਹਿਸਾਬ, ਜਾਂ ਉਰੋਂ ਉਰੇ ਇੱਥੇ ਜੇ ਲਾ ਦੇਣਾ ਮਾੜਾ ਮੋਟਾ, ਜਾਂ ਫਿਰ ਇਹਦੀਆਂ ਬਗਲ ਕਰ ਦੇਣਾ ਇੱਕ, ਠੀਕ ਆ। ਤੇ ਦਿਖਾਉਣਾ ਬਾਈ ਤੁਹਾਨੂੰ।
ਇਹ ਆ।
ਐਂ ਆ ਫਿਰ ਗਿੜ ਕੇ ਉੱਡਦੀ ਹੁੰਦੀ ਆ। ਆਪਣੇ ਵਾਲੇ ਕਿਹੜਾ ਚਲਾਏ ਵੇ ਨੇ, ਆਪਾਂ ਇਹਦਾ ਚੱਲਿਆ। ਓਏ ਉਹ ਨਹੀਂ ਹੈਗੀ ਇਹ ਭੈਣ ਜੋ ਬਹੁਤ ਖਤਰਨਾਕ ਨਾ ਹਲਾ ਛੱਡਣਾ ਨਹੀਂ ਭੈਣ ਦੀ। ਹਾਂ ਰਾਤ ਰਹਿ ਜੂਗਾ ਇਹ। ਹਾਂ ਫੇਰ ਨਾ ਕਹੀਂ ਦੱਸਿਆ ਨੀ ਹੈਗਾ। ਘੁੱਟ ਕੇ ਵੜ ਸਾਲੇ ਨੂੰ ਮਾੜਾ ਜਿਹਾ। ਕਬੂਤਰ ਨਹੀਂ ਸਾਂਭ ਰਿਹਾ ਯਾਰ ਭੈਣ ਚੋ, ਕੀ ਗੱਲਾਂ ਕਰੀ ਜਾਂਦਾ। ਹੂੰ ਲੈ ਵੀ ਖੋਲ, ਕੀ ਹੋ ਗਿਆ?
ਲੈ ਉਹ ਰਿੰਗ ਪਾਈ ਹੋਈ ਹੈ।
ਰਿੰਗ ਤਾਂ ਪਊਗੀ ਉਹ ਫਿਰ। ਉਹ ਪਤਾ ਕਿਹਦਾ ਇਹ ਬਾਗਲ ਕਰ ਦੇਣਾ, ਗੁਲਾਬੀ ਬਾਗਲ ਕਰੀਏ, ਹਰੀ ਬਾਗਲ ਕਰ ਦੇਣਾ। ਚੱਲ ਲਓ ਬਾਈ ਜੀ, ਫੜ ਜਾ ਪੁੱਤਰੀ ਬਸ।
ਪੂੰਛ।
ਨਹੀਂ ਨਹੀਂ ਪੂੰਛ ਤਾਂ ਇਹਦੀ ਕਾਲੀ, ਇਹਦੇ ਪੂੰਛ ਕੀ ਕਰਿਆ ਸਾਲਿਆ, ਪੂੰਛ ਤਾਂ ਇਹ ਕਾਲੀ ਉਹ ਦਿਖਾਉਂਦਾ। ਲਓ ਬਾਈ ਜੀ ਪਾਗਲ ਕਰਤੀ ਆ, ਠੀਕ ਆ। ਤੇ ਸੁਕਾ ਦੇ ਬਾਈ, ਠੀਕ ਆ ਵੀਰੇ। ਆ ਬਾਗਲ ਕਰਤੀ ਬਾਈ। ਤੇ ਹੁਣ ਦੂਆ ਕਬੂਤਰ ਦਿਖਾਉਣਾ ਬਾਈ ਤੁਹਾਨੂੰ। ਲਓ ਬਾਬਿਓ, ਸ਼ਾਹ ਅੱਖਾਂ ਕਬੂਤਰ ਆ, ਪੱਲਾ ਕਰਿਆ ਵਾ ਬਾਈ ਨੇ, ਠੀਕ ਹੈ। ਤਾਂ ਟੌਰੀ ਕਰੀ ਵਿਆ, ਠੀਕ ਆ ਵੀਰੇ। ਸ਼ਾਹ ਅੱਖਾਂ ਵੀਰੇ, ਕਰ ਲਓ ਚੈੱਕ। ਚੋਬਰ ਖੰਡ ਮੇਰੀ, ਇਹਨੂੰ ਵੀ ਛੱਡਾਂਗੇ ਵੀਰੇ ਕੱਲ੍ਹ ਨੂੰ ਆਪਾਂ, ਦੇਖਦੇ ਕੀ ਕੁਛ ਕਰਦਾ ਇਹ, ਠੀਕ ਆ। ਇਸ ਤਰੀਕੇ ਦਾ ਕੋਈ ਕਬੂਤਰ ਆ ਬਾਈ, ਕਰ ਲਓ ਚੈੱਕ। ਇੱਕ ਫੋਟੋ ਖਿੱਚ ਦੇ ਜਾਨ ਮੇਰੀ ਥੰਬਨੇਲ ਵਾਸਤੇ ਬਸ। ਇੱਧਰ ਕਰ ਲਓ ਜੀ, ਠੀਕ ਹੈ। ਤੇ ਲੈ ਵੀ ਫਾੜ ਬਾਈ ਸਾਨਾ ਕੈਮਰਾ ਫੜਾ ਇੱਧਰ।
ਐਂ ਕਰ, ਇਹਦੇ ਦੂਜੇ ਪਾਸੇ ਕੀ ਕਰੀਏ, ਟੂਸਾ ਕਰ ਦੇ ਇਹਦਾ ਦੂਆ ਗੁਲਾਬੀ ਟੂਸਾ ਕਰ ਦੇ। ਯਾਰ ਤੇ ਤੋਂ ਕਬੂਤਰ ਕਿਉਂ ਨਹੀਂ ਬਣਾਇਆ ਜਾਂਦਾ?
ਚੈੱਕ ਕਰ ਰਿਹਾ ਸੀ ਰਿੰਗ।
ਗੁਲਾਬੀ ਟੂਸਾ ਕਰਨਾ, ਗੁਲਾਬੀ ਕਰ ਦਿੰਦੇ ਆ ਬਾਈ। ਲਓ ਬਾਈ ਕਰੋ ਚੈੱਕ। ਮਾੜਾ ਜਿਹਾ ਕਰਾਂਗੇ ਵੀਰੇ, ਬਾਹਲਾ ਨਹੀਂ ਕਰਦੇ, ਠੀਕ ਆ, ਬਸ ਇੰਨਾ ਕੁ ਬਹੁਤ ਆ। ਰੰਗ ਮੁੱਕ ਗਿਆ ਯਾਰ, ਚਲ ਕੋਈ ਨਾ ਹੋਰ ਬਣਾ ਲਾਂਗੇ, ਹੋਰ ਪਿਆ ਰੰਗ ਤਾਂ।
ਸ਼ੀਸ਼ੇ ਡੋਲਦੇ ਨਾ ਗੂੜਾ ਗੁਲਾਬੀ ਕਰਦੇ ਆ ਇੰਨੇ ਇੰਨੇ ਕੁ ਚੀਜ਼।
ਅੱਛਾ ਜੀ, ਅੱਛਾ ਜੀ,
ਇਹ ਇਹ ਉਹ ਰਹਿ ਗਿਆ ਥੋੜਾ ਜਿਹਾ। ਹੂੰ, ਓਕੇ, ਬਸ।
ਖੜ ਜਾ ਇੱਕ ਮਿੰਟ। ਲਓ ਵੀ ਉੱਪਰੋਂ ਕਰੋ ਚੈੱਕ, ਠੀਕ ਹੈ ਜੀ। ਲਓ ਜੀ, ਤੇ ਹੁਣ ਬਾਈ ਤੁਹਾਨੂੰ ਸਾਰੇ ਕਬੂਤਰਾਂ ਕਰਾਉਣੇ ਸ਼ੌਕ। ਹਾਂਜੀ ਬਾਬਿਓ, ਤੇ ਚੈੱਕ ਕਰਾਉਣਾ ਬਾਈ ਤੁਹਾਨੂੰ ਜਾਨਵਰ ਮਗਰ ਹੋਇਆ ਵੀ ਚੋਬਰਾ। ਲਓ ਜੀ, ਇੱਕ ਮਿੰਟ, ਪਹਿਲਾਂ ਸ਼ਰਟ ਦਾ ਬਟਨ ਡਾਲੀਏ, ਕਿ ਅੜਿਆ ਪਿਆ ਖੁੱਲ੍ਹਾ ਹੈ। ਤੇ ਹਾਂਜੀ ਚੋਬਰੋ, ਤੇ ਕਰੋ ਚੈੱਕ ਬਾਈ ਆਪਣੀ ਪਹਿਲੀ ਕਬੂਤਰੀ। ਰੰਗ ਇਹਦਾ ਸੁੱਕ ਗਿਆ, ਢਿੱਡ ਲਾਇਆ ਬਾਈ, ਢਿੱਡ ਕਰਿਆ। ਲਓ ਠੀਕ ਹੈ, ਸ਼ਾਹ ਅੱਖੀ ਆ ਵੀਰੇ, ਕਰ ਲਓ ਚੈੱਕ, ਰੰਗ ਰੁੰਗ ਵਧੀਆ ਸੁੱਕ ਗਿਆ। ਤੇ ਝਾਲਰ ਕਰੀ ਆ ਵੀਰੇ ਹਰੀ, ਝਾਲਰ ਵੀ ਸੁੱਕ ਗਈ ਬਾਈ। ਬਾਕੀ ਹਾਲੇ ਕੱਲ੍ਹ ਨੂੰ ਰੰਗ ਦਾ ਪੂਰਾ ਵਧੀਆ ਪਤਾ ਲੱਗੂਗਾ। ਤੇ ਬਾਕੀ ਆ ਝਾਲਰ ਕਰਤੀ। ਤੇ ਇੱਧਰ ਦਾ ਬਾਈ ਪੱਲਾ ਐਂ ਆ, ਇੱਧਰਲੇ ਪੱਲੇ ਤਾਂ ਆਪਾਂ ਨਹੀਂ ਲਾਏ ਨੇ, ਆਪਣੇ ਆਪ ਲਾ ਲਿਆ ਬਾਈ ਆਹ, ਠੀਕ ਆ। ਤੇ ਇੱਕ ਕਰੀਏ ਬਾਈ ਆਪਾਂ ਇਹਦੀ ਬਿੱਠ, ਗੁਲਾਬੀ ਬਿੱਠ ਕਰੋ ਚੈੱਕ, ਜਾਂ ਉੱਚੀ ਆਊ ਕਬੂਤਰੀ, ਬਹੁਤ ਸੋਹਣੀ ਲੱਗੂ ਉੜਦੀ। ਤੇ ਆਹ ਕੁਛ ਸ਼ਾਹ ਅੱਖੀ ਕਬੂਤਰੀ ਆ ਬਾਈ, ਕਰ ਲਓ ਚੈੱਕ, ਠੀਕ ਆ। ਤੇ ਇਹਨੂੰ ਛੱਡਦੇ ਉਹਦੇ 'ਚ ਬਾਈ, ਕੈਮਰਾ ਥੋੜਾ ਉੱਚਾ ਰੱਖੀ, ਟਰਾਂਸਫਾਰਮਰ ਦਿਖਾ ਦੀ ਚੰਗਾ।
ਹਾਂਜੀ ਬਾਬਿਓ, ਤੇ ਨਹੀਂ ਮਾਂ ਦੀ ਇੱਧਰ ਕਰ ਲੈ ਕੈਮਰਾ ਭੈਣ ਚੋ। ਲਓ ਬਾਬੇ, ਉਹ ਮਜ਼ਾਕ ਕਰਦਾ। ਆ ਆ ਗਿਆ ਬਈ ਰੱਤਾ ਆਪਣਾ ਖੱਟੀਆਂ ਵਾਲਾ, ਠੀਕ ਆ। ਤੇ ਇਹਦਾ ਡੰਡਾ ਹੋ ਗਿਆ ਵੀਰੇ ਇਧਰੋਂ, ਤੇ ਗੁਲਾਬੀ ਡੰਡਾ, ਹਰਾ ਟੂਸਾ, ਗੁਲਾਬੀ ਟੌਰੀ। ਕਰੋ ਚੈੱਕ ਤੁਸੀਂ ਰੱਤਾ ਕਬੂਤਰ ਉੱਭਰ ਆਉਣਾ, ਠੀਕ ਆ। ਤੇ ਇਹਨੂੰ ਵੀ ਛੱਡਦੇ ਆ ਬਈ ਖੱਡੇ 'ਚ। ਹੁਣ ਹੋਰ ਦਿਖਾਉਣਾ ਬਈ ਤੁਹਾਨੂੰ। ਹਾਂਜੀ, ਤੇ ਕਾਲਾ ਚੀਨਾ ਹੋ ਗਿਆ ਵੀਰੇ, ਖਿੱਚਵੀਂ ਬਾਗਲਾ ਬਈ ਹਰੀ, ਠੀਕ ਹੈ ਵੀਰੇ, ਬਾਗਲ ਹੋ ਗਈ। ਤੇ ਆਹ ਆਪਣੇ ਜੋਤੀ ਦਾ ਭਰਾ ਦਾ ਡੰਡਾ ਪਹਿਲਾਂ ਹੀ ਕਰਿਆ, ਬਸ ਬਾਹਲੀ ਆਪਾਂ ਛੇੜਖਾਨੀ ਨਹੀਂ ਕਰੀ ਕਿਉਂਕਿ ਇਹਦੀ ਪੂੰਛ ਵੀ ਕਾਲੀ ਐ ਜਮਾਂਦਰੂ ਹਨਾ। ਤੇ ਬਾ ਇੰਨਾ ਕੁ ਲਾਤਾ ਵਾ ਬਹੁਤ ਆ ਵੀਰੇ। ਤੇ ਬਾਕੀ ਆ ਰਿੰਕ ਪਈ ਆ ਵੀਰ ਦੀ, ਤੇ ਆਹ ਛੱਡਤਾ ਬਈ ਆਪਾਂ, ਠੀਕ ਹੈ। ਤੇ ਹੁਣ ਰਹਿ ਗਿਆ ਬਈ ਇੱਕ ਆਪਣੀ ਸ਼ਾਖ ਆ, ਸ਼ਾਖ ਆ, ਠੀਕ ਹੈ। ਕਰੋ ਚੈੱਕ ਬਾਈ। ਤੇ ਇਧਰੋਂ ਬਾਗਲ ਹੋ ਗਈ ਬਾਈ ਪੂਰੀ, ਪੱਲਾ ਇਹ ਪੱਲਾ ਇਹ ਹੋ ਗਿਆ, ਬਾਗਲ ਦਾ ਕਾਹਦੀ ਹੋ ਗਈ। ਤੇ ਆ ਪੱਲਾ ਕਰਿਆ ਵੀਰ ਨੇ, ਠੀਕ ਹੈ। ਤੇ ਇੱਧਰ ਟੂਸਾ ਕਰਤਾ ਬਾਈ ਆਪਾਂ ਗੁਲਾਬੀ ਪੂਰਾ ਵਧੀਆ ਐਨ। ਤੇ ਆਹ ਟੌਰੀ ਕਰੀ ਆ ਭਰਾ ਨੇ ਪਹਿਲਾਂ ਆਪਣੇ, ਠੀਕ ਆ। ਤੇ ਤੇ ਰਿੰਗ ਪਈ ਵਾ ਵੀਰੇ ਤਰਵੰਜਾ ਨੰਬਰ, ਲੌਕ ਵਾਲੀ ਠੱਲ ਪਈ ਵਾ। ਬਾਕੀ ਕਈ ਭਰਾ ਕਹਿੰਦੇ ਹੁੰਦੇ ਬਾਈ ਪੰਜੇ ਦਿਖਾਇਆ ਕਰੋ ਕਬੂਤਰ ਦੇ, ਲੈ ਵੀਰੇ ਦੇਖ ਲਓ ਪੰਜੇ, ਕਰ ਲਓ ਚੈੱਕ ਪੰਜੇ। ਹੁਣ ਆ ਗਿਆ ਤੁਹਾਨੂੰ ਸਾਰਾ ਕੁਝ ਦਿਖਾਦਾ, ਠੀਕ ਆ ਭਰਾ ਮੇਰਿਓ। ਤੇ ਬਾਕੀ ਕਿਸੇ ਵੀ ਚੀਜ਼ ਦੇ ਵੀਡੀਓ ਚਾਹੀਦੀ ਹੁੰਦੀ ਆ ਵੀਰੇ, ਚਾਹੇ ਆਪਾਂ ਨੂੰ ਕਿਸੇ ਤੋਂ ਪੁੱਛ ਕੇ ਵੀਡੀਓ ਬਣਾਉਣੀ ਪਵੇ, ਨੌਲੇਜ ਲੈ ਕੇ ਆਪਾਂ ਬਣਾਵਾਂਗੇ। ਤੇ ਕਮੈਂਟ ਜ਼ਰੂਰ ਕਰ ਲਿਆ ਕਰੋ ਭਰਾ ਮੇਰਿਓ, ਠੀਕ ਆ। ਤੁਸੀਂ ਵੀਡੀਓ ਦੇਖਦੇ ਹੋ ਬਾਈ, ਕਮੈਂਟ ਨਹੀਂ ਕਰਦੇ ਵੀਰੇ, ਕਮੈਂਟ ਕਰਿਆ ਕਰੋ, ਕੋਈ ਵੀ ਕਮੈਂਟ ਕੋਈ ਚੱਕਰ ਨਹੀਂ, ਕਰਿਆ ਕਰੋ ਹਨਾ। ਤੇ ਆਹ ਵੀਰੇ ਸ਼ਾਕ, ਹੁਣ ਇਹਨਾਂ ਨੂੰ ਛੱਡਦੇ ਆ ਬਾਈ, ਬੈਠੇ ਦਿਖਾ ਦੇ ਭਰਾ। ਲਓ ਜੀ।